ਜਿਹੜੀ ਗੱਡੀ ਆਈ ਹੈ ਜੀ, ਕਿੰਨੇ ਲਾਗਤ ਨਾਲ ਆਈ ਹੈਗੀ ਹੈ ਔਰ ਕਿੰਨੀਆਂ ਗੱਡੀਆਂ ਫਿਰੋਜ਼ਪੁਰ ਦੇ ਵਿੱਚ ਹੋ ਗਈਆਂ ਨੇ ਹੁਣ?
ਟੋਟਲ ਚਾਰ ਹੋ ਗਈਆਂ ਜੀ ਔਰ ਕਰੀਬ ਅਹ, ਕਰੀਬ ਇਹ ਡੇਢ ਕਰੋੜ ਦੇ ਨੇੜੇ ਦੀ ਕਾਸਟ ਆ ਇਸ ਜਿਹੜੀ ਗੱਡੀ ਦੀ ਆ। ਇਹ ਹਾਈ ਟੈਕਨੋਲੋਜੀ ਨਾਲ, ਨਿਊਨਤਮ ਟੈਕਨੋਲੋਜੀ ਨਾਲ ਜਿਹੜੀ ਆ ਤਿਆਰ ਹੋਈਆਂ ਗੱਡੀਆਂ ਔਰ ਇਹਦੇ ਨਾਲ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਨਾਲ ਅਸੈਸਰੀ ਵੀ ਜਿਹੜੀ ਦਿੱਤੀ ਹੈ, ਜਿਹਦੇ ਚ ਕੈਮਰੇ ਆ, ਹੋਰ ਨਿਊਨਤਮ ਚੀਜ਼ਾਂ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਐਕਸੀਡੈਂਟ ਹੋਈ ਆ, ਫਸਲਾਂ ਸੜੀਆਂ ਔਰ ਉਹਦੇ ਨੂੰ ਧਿਆਨ 'ਚ ਰੱਖ ਕੇ ਜਿੱਥੇ ਮਾਹੌਲ ਪੰਜਾਬ ਦੇ ਵਿੱਚ ਥੋੜ੍ਹਾ ਜੰਗ ਵਾਲਾ ਮਾਹੌਲ ਵੀ ਬਣਿਆ ਸੀ, ਤਾਂ ਮੈਂ ਸਮਝਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਅਹ, ਇਹ ਜਿਹੜੀ ਦੇਣ ਆ ਫਿਰੋਜ਼ਪੁਰ ਨੂੰ ਬਹੁਤ ਵੱਡੀ ਦਿੱਤੀ ਹੈ। ਸਾਡੇ ਕੋਲ ਬਹੁਤ ਜਿਹੜੀ ਆ ਵੱਡੀ ਔਰ ਮਜ਼ਬੂਤ ਗੱਡੀ ਜਿਹੜੀ ਆ ਉਹ ਸਾਨੂੰ ਉਹਨਾਂ ਨੇ ਦਿੱਤੀ।
ਸਰ ਭੁੱਲਰ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਥੇ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਆ ਫਾਇਰ ਬ੍ਰਿਗੇਡ ਦੇ ਆ, ਇਹਨਾਂ ਦੀ ਮੌਤ ਮੋਗੇ ਦੇ ਵਿੱਚ ਹੋ ਗਈ ਹੈ, ਤਾਂ ਸਰਕਾਰ ਦੀ ਪਾਲਿਸੀ ਜਿਹੜੀ ਕਿ ਗਲਤ, ਸ਼ਰਾਬ ਵਾਲਿਆਂ ਨੂੰ ਤਾਂ ਨੌਕਰੀ ਵੀ ਦੇ ਦਿੱਤੀ ਗਈ, ਦਸ ਦਸ ਲੱਖ ਰੁਪਏ ਦਿੱਤੇ ਗਏ, ਫਾਇਰ ਬ੍ਰਿਗੇਡ ਦਾ ਬੰਦਾ ਮਰਿਆ ਉਹਨੂੰ ਨੌਕਰੀ ਵੀ ਨਹੀਂ ਦਿੱਤੀ ਗਈ, ਕੁਛ ਵੀ ਨਹੀਂ ਦਿੱਤਾ ਗਿਆ, ਇਹ ਪਾਲਿਸੀ ਸਹੀ?
ਦੇਖੋ ਜੀ, ਸਰਕਾਰ ਆਮ ਲੋਕਾਂ ਦੀ ਸਰਕਾਰ ਆ ਔਰ ਆਮ ਆਦਮੀ ਨੇ ਬਣਾਈ ਆ। ਸਰਦਾਰ ਭਗਵੰਤ ਸਿੰਘ ਮਾਨ ਸਭ ਦੇ ਮੁੱਖ ਮੰਤਰੀ ਨੇ। ਸੋ ਜੇ ਕਿਤੇ ਕੋਈ ਚੀਜ਼ ਤੁਸੀਂ ਸਾਰੇ ਮੀਡੀਆ ਵਾਲੇ ਧਿਆਨ 'ਚ ਲਿਆਓਗੇ ਤਾਂ ਮਾਨ ਸਾਹਿਬ ਉਹਨੂੰ ਬਿਲਕੁਲ ਠੀਕ ਕਰਨਗੇ। ਸੋ ਅਹ, ਮੈਂ ਸਮਝਦਾ ਆ ਵੀ ਚਾਹੇ ਕੋਈ ਵੀ ਹਾਦਸਾ ਹੈ, ਚਾਹੇ ਕੋਈ ਕੋਈ ਡੈਥ ਹੁੰਦੀ ਆ, ਤਾਂ ਪਰਿਵਾਰ ਨੂੰ ਨੌਕਰੀ ਦੀ ਵੀ ਲੋੜ ਰਹਿੰਦੀ ਆ ਔਰ ਪਰਿਵਾਰ ਨੂੰ ਉਪਜੀਵਿਕਾ ਦੀ ਵੀ ਲੋੜ ਰਹਿੰਦੀ ਆ ਔਰ ਸਰਕਾਰ ਹਮੇਸ਼ਾ ਆਪਣੇ ਬਜਟ ਦੇ ਹਿਸਾਬ ਨਾਲ ਯਤਨ ਕਰਦੀ ਰਹਿੰਦੀ ਹੈ। ਸੋ ਅਹ, ਮਾਨ ਸਾਹਿਬ ਦੀਆਂ ਜਿੰਨੀਆਂ ਵੀ ਹੁਣ ਤੱਕ ਕੋਸ਼ਿਸ਼ਾਂ ਰਹੀਆਂ, ਉਹ ਆਮ ਲੋਕਾਂ ਦੇ ਲਈ, ਚਾਹੇ ਉਹ ਬਿਜਲੀ ਮਾਫ ਹੋਈ ਆ, ਪੰਜਾਬ ਦੇ ਨੱਬੇ ਪ੍ਰਤੀਸ਼ਤ ਲੋਕ ਅੱਜ ਬਿਜਲੀ ਦਾ ਬਿੱਲ ਨਹੀਂ ਦੇ ਰਹੇ, ਤੇ ਬੱਸ ਕਿਰਾਇਆ ਦਿੱਤਾ ਤਾਂ ਸਭ ਨੂੰ।
ਫਿਰੋਜ਼ਪੁਰ ਨੂੰ ਦਿੱਤੇ ਗਏ ਸਰ, ਅੱਗ ਬੁਝਾਊ ਨੂੰ
ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਰਣਬੀਰ ਸਿੰਘ ਜੀ ਭੁੱਲਰ ਐਮਐਲਏ ਸਾਹਿਬ, ਜੋ ਅਹ, ਫਿਰੋਜ਼ਪੁਰ ਸਰਹੱਦੀ ਇੱਕ ਅਹ, ਅਹ, ਸਰਹੱਦੀ ਏਰੀਏ ਦੇ ਨੇ।
ਸਰਹੱਦੀ ਏਰੀਆ।
ਇਹਨਾਂ ਦੀ ਪੁਰਜੋਰ ਮੰਗ ਤੇ ਵਾਰ-ਵਾਰ ਸੀਐਮ ਸਾਹਿਬ ਨੂੰ ਲੈਟਰ ਲਿਖਣ ਤੇ ਸਾਨੂੰ ਇਹ ਫਾਇਰ ਵਾਟਰ ਟੈਂਡਰ ਮਿਲਦਾ ਹੈ ਤੇ ਅਸੀਂ ਦੁਬਾਰਾ ਧੰਨਵਾਦੀ ਹਾਂ ਸਥਾਨਕ ਸਰਕਾਰ ਪੰਜਾਬ, ਮੰਤਰੀ ਜੀ ਡਾਇਰੈਕਟਰ ਸਾਹਿਬ ਦੇ ਔਰ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਇਕਵਿਪਮੈਂਟ ਦਿੱਤਾ ਹੈ, ਜਿਹਦੀ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਸਾਡਾ ਸਰਹੱਦੀ ਇੱਕ ਏਰੀਆ ਹੋਣ ਕਰਕੇ, ਇੱਕ ਡਿਸਟ੍ਰਿਕਟ ਹੋਣ ਕਰਕੇ ਸਾਡੇ 'ਚ ਸ਼ਹਿਰ ਬਹੁਤ ਜ਼ਿਆਦਾ ਪੈਂਦੇ ਨੇ, ਜਿੱਥੇ ਕਿ ਸਾਨੂੰ ਇਹਦੀ ਬੜੀ ਜ਼ਿਆਦਾ ਜ਼ਰੂਰਤ ਸੀ ਔਰ ਨਵੀਂ ਤਕਨੀਕ ਦਾ ਜਿਹੜਾ ਹੈ ਫਾਇਰ ਵਾਟਰ ਟੈਂਡਰ।
ਇਹਦੇ ਵਿੱਚ ਕਿਹੜੀ ਨਵੀਂ ਤਕਨੀਕ ਜਿਹੜੀ ਹੈ ਉਹ?
ਇਹਦਾ ਕੀ ਖਾਸ ਖਾਸ?
ਨਵੀਂ ਤਕਨੀਕ ਇੱਕ ਤਾਂ ਇਹਦਾ ਇੰਜਨ ਹੈ ਜਿਹੜਾ ਜੀ, ਉਹ ਬੜੇ ਵਧੀਆ ਤਕਨੀਕ ਦਾ ਹੈ। ਬਾਕੀ ਕਿਲੋਮੀਟਰ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਨੇ, ਉਹ ਬੜੇ ਹਾਈ ਤੇ ਜਿਹੜੇ ਉਹ ਦਿੱਤੇ ਗਏ ਨੇ ਸਾਨੂੰ। ਕੋਈ ਐਕਸੀਡੈਂਟ ਹੁੰਦਾ, ਸਾਨੂੰ ਕਟਰ ਦਿੱਤਾ ਗਿਆ, ਅਸੀਂ ਕਟਰ ਨਾਲ ਬਹੁਤ ਪ੍ਰੈਸ਼ਰ ਨਾਲ ਕੱਟ ਕੱਟ ਦੇ ਨਾਲ ਕੱਟ ਕੇ ਅਸੀਂ ਬੰਦੇ ਨੂੰ ਬਚਾ ਸਕਦੇ ਹਾਂ। ਕੈਮਰਾ ਦਿੱਤਾ ਜਾਂ ਬੋਰਵੈਲ ਦੇ ਵਿੱਚ ਜੇ ਕੋਈ ਬੱਚਾ ਡਿੱਗ ਪੈਂਦਾ ਹੈ ਤਾਂ ਅਸੀਂ ਉਹ ਕੈਮਰੇ ਰਾਹੀਂ ਉਹਦਾ ਪੂਰੀ ਸਥਿਤੀ ਦਾ ਪਤਾ ਲਾ ਸਕਦੇ ਹਾਂ, ਕਿੰਨੇ ਫੁੱਟ ਤੱਕ ਨੇ ਉਹ ਪਤਾ ਲਾ ਸਕਦੇ ਹਾਂ। ਹੋਰ ਇਹਦੇ ਵਿੱਚ ਇੱਕ ਜਿਵੇਂ ਜੰਗਲ ਦੀ ਕੋਈ ਅੱਗ ਜਾਂ ਕੋਈ ਖੇਤਾਂ ਦੀ, ਜਿਵੇਂ ਹੁਣ ਆਪ ਨੂੰ ਮਾਹੌਲ ਬਣਿਆ ਸੀ, ਲਾਈਟ ਕੱਟੀ ਜਾਂਦੀ ਹੈ, ਤਾਂ ਸਾਨੂੰ ਕਿਸੇ ਬਾਰਡਰ ਦੇ ਉੱਤੇ ਲੋੜ ਪੈਂਦੀ ਹੈ ਅਚਾਨਕ ਲਾਈਟ ਦੀ, ਤੇ ਸਾਨੂੰ ਉਹ ਲਾਈਟ ਵੀ ਦਿੱਤੀ ਗਈ ਹੈ, ਸਰਚ ਲਾਈਟ ਦਿੱਤੀ ਗਈ, ਨਾਲ ਜਨਰੇਟਰ ਦਿੱਤਾ ਗਿਆ। ਬਹੁਤ ਜ਼ਿਆਦਾ ਇਕਵਿਪਮੈਂਟ ਇਹਦੇ ਨਾਲ ਦਿੱਤਾ ਗਿਆ ਜਿਹੜਾ ਗੱਡੀਆਂ ਨਾਲ।
ਲਾਗਤ ਕੀ ਹੈ ਸਰ ਇਹਦੀ?
ਲਗਭਗ ਇਹ ਡੇਢ ਕਰੋੜ ਦੀ ਨਾਲ ਇਕਵਿਪਮੈਂਟ ਦੇ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਸੀ, ਤੀਹ ਲੱਖ ਰੁਪਏ ਦੇ ਤਾਂ।
ਟੋਟਲ ਟੋਟਲ ਹੁਣ ਜ਼ਿਲ੍ਹੇ ਵਿੱਚ ਕਿੰਨੀਆਂ ਹੋ ਗਈਆਂ?
ਹੁਣ ਟੋਟਲ ਫਾਇਰ ਬ੍ਰਿਗੇਡ ਜਿਹੜੇ ਸਾਡੇ ਕੋਲ ਚਾਰ ਫਾਇਰ ਵਾਟਰ ਟੈਂਡਰ ਹੋ ਗਏ।
ਕਿੰਨੀਆਂ ਗੱਡੀਆਂ ਹੋ ਗਈਆਂ ਇਹ ਸ਼ਹਿਰ ਦੇ ਕੋਲ?
ਹਾਂਜੀ, ਫਿਰੋਜ਼ਪੁਰ ਡਿਸਟ੍ਰਿਕਟ ਦੇ ਕੋਲ ਤਾਂ ਜ਼ਿਆਦਾ ਨਹੀਂ, ਸ਼ਹਿਰ ਇਕੱਲੇ।
ਸਰ, ਇਸ ਗੱਡੀ ਚਲਾਉਣ ਲਈ ਕੁੱਲ ਕਿੰਨੇ ਕੁ ਮੁਲਾਜ਼ਮ ਨਾਲ ਚੱਲਣਗੇ?
ਸਾਡੇ ਕੋਲ ਜਿਹੜਾ ਮੁਲਾਜ਼ਮ ਦੇ ਇੱਕ ਡਰਾਈਵਰ ਹੁੰਦਾ ਹੈ, ਤਾਂ ਤਿੰਨ ਫਾਇਰਮੈਨ ਜਿਹੜੇ ਨੇ ਅਸੀਂ ਇੱਕ ਟਰਨ ਆਊਟ ਦੇ ਵਿੱਚ ਭੇਜਦੇ।
ਪੁਰਾਣੀ ਔਰ ਨਵੀਂ ਗੱਡੀ ਵਿੱਚ ਕੋਈ ਖਾਸ ਕੁਝ ਫੰਕਸ਼ਨ?
ਚਾਰ।
ਫਰਕ ਤਾਂ ਰਹਿੰਦਾ।